ਹਾਂਜੀ, ਆਹ ਇੱਕ cctv footage ਆਇਆ ਹੈ ਕਿਸੇ ਵੱਲੋਂ ਤੇ ਉਹ ਕਹਿੰਦਾ ਕਿ ਕੋਈ ਰਾਤ 11 ਤੋਂ 12 ਦੇ ਵਿੱਚ ਵਿੱਚ ਦੀ ਇਹ ਗੱਲ ਆ। ਆਹ ਮੁੰਡੇ ਦੇ ਨਾਲ ਕੁੜੀ ਖੜ੍ਹੀ ਆ ਸਾਈਡ ਤੇ, ਤੇ ਉਹ ਜਿੱਦ ਕਰ ਰਿਹਾ ਕਿ ਨਾਲ ਚੱਲ, ਉਹ ਜਾ ਨਹੀਂ ਰਹੀ। ਜਾਂ ਤਾਂ ਪਹਿਲਾਂ ਮੁੰਡੇ ਨੇ ਫੋਨ ਲਾ ਕੇ ਸੱਦਿਆ ਆ ਵੀ ਤੂੰ ਆ ਜਾ, ਕੋਈ ਚੱਕਰ ਨਹੀਂ, ਤੇ ਉਹ ਕੁੜੀ ਕਹਿੰਦੀ ਵੀ ਮੈਂ ਆ ਜਾਂਦੀ ਆ। ਹੁਣ ਉਹ ਆ ਗਈ ਆ, ਅਗਾੜੀ ਮੁੰਡੇ ਦੇਖੇ ਆ, ਦੋ ਆ, ਹੁਣ ਉਹ ਮਨ੍ਹਾ ਕਰਨ ਡਈ ਆ। ਹੁਣ ਉਹ ਧੱਕੇ ਦੇ ਨਾਲ ਖੜਨ ਦੀ ਕੋਸ਼ਿਸ਼ ਕਰਦਾ ਆ, ਲਾਗੋਂ ਦੀ ਲੋਕ ਵੀ ਲੰਘਦੇ ਆ, ਪਰ ਕੋਈ ਨਹੀਂ ਖੜ੍ਹ ਕੇ ਪੁੱਛਦਾ ਵੀ ਇਹ ਕੀ ਚੱਲ ਰਿਹਾ, ਵੀ ਤੂੰ ਕੁੜੀ ਇੱਥੇ ਕੀ ਕਰਦੀ ਆ ਤੇ ਵੀ ਤੁਸੀਂ ਮੁੰਡਿਓ ਕੀ ਕੁੜੀ ਦੇ ਨਾਲ ਜ਼ਬਰਦਸਤੀ, ਕੋਈ ਨਹੀਂ ਖੜ੍ਹ ਕੇ ਪੁੱਛਦਾ। ਇਹ ਹਾਲਾਤ ਬਣ ਗਏ ਆ ਸਾਡੇ ਸਮਾਜ ਦੇ ਵਿੱਚ। ਬੱਚੇ ਆਪਣੇ ਮਾਪਿਆਂ ਦੀ ਇੱਜ਼ਤ ਨੂੰ ਰੋਲਣ ਲੱਗੇ ਇੱਕ ਸੈਕਿੰਡ ਵੀ ਨਹੀਂ ਲਾਉਂਦੇ। ਇੰਨਾ ਵੀ ਨਹੀਂ ਸੋਚਦੇ ਵੀ ਕੀ ਇਹ ਬਣਨਾ ਆ, ਕੀ ਨਹੀਂ ਬਣਨਾ, ਉਹ ਨਹੀਂ ਵਿਚਾਰਦੇ। ਉਹ ਦੇਖੋ, ਉਹਨੇ ਕਿਹਾ ਕੁਛ, ਉਹ ਮਗਰ ਬਹਿ ਗਈ ਹੈ। ਚਲੋ, ਹੁਣ ਉਹਨਾਂ ਲੈ ਜਾਣਾ ਹੈ। ਹੁਣ ਅੱਗੋਂ ਕੀ ਹੋਣਾ, ਕੀ ਨਹੀਂ ਹੋਣਾ, ਇਹ ਤਾਂ ਉਹੀ ਜਾਣਦੇ ਆ। ਪਰ ਵਿਚਾਰਨ ਵਾਲੀ ਗੱਲ ਇਹ ਆ ਕਿ ਇਹ ਹੋ ਕੀ ਰਿਹਾ। ਫਿਰ ਕਹਿੰਦੇ ਕਿ ਧੀਆਂ ਕੁੱਖ 'ਚ ਮਰਦੀਆਂ ਨੇ, ਹੋਰ ਦੱਸੋ ਕਿੱਥੇ ਮਰਨ? ਇੱਦਾਂ ਤੇ ਘਰਦਿਆਂ